ਅੱਖਾਂ ਦਾ ਫਰਕ ਆ, ਟਾਈ ਸਾਰਾ ਕੁਝ ਇੱਕੋ ਹੀ ਹੈ ਇਹਨਾਂ ਦਾ, ਠੀਕ ਹੈ। ਇਹ ਆਪਾਂ ਇੱਕੋ ਹੀ ਜੋੜੀ ਦੇ ਬਣਾਏ ਹੋਏ ਪੱਠੇ ਨੇ ਬਾਈ। ਅੰਬ ਹਲਦੀ ਲਿਆਇਓ, ਠੀਕ ਹੈ, ਪੀਸੀ ਪਸਾਈ ਨਾ ਲਿਆਇਓ, ਆਪ ਪੀਸਿਓ ਲਿਆ ਕੇ ਘਰੇ, ਠੀਕ ਹੈ। ਬੰਗ ਭਸਮ, ਲੋਹ ਭਸਮ। ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਮੇਰੇ ਲਹਿੰਦੇ ਚੜ੍ਹਦੇ ਪੰਜਾਬ ਵਾਲੇ ਤੇ NRI ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਸਭ ਦੇ ਘਰ ਪਰਿਵਾਰ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਹੋਣਗੇ। ਸੋ ਬਈ ਅੱਜ ਆਪਾਂ ਤੁਹਾਡੇ ਭਰਾਵਾਂ ਵਾਸਤੇ ਵੀਡੀਓ ਲੈ ਕੇ ਆਇਆ, ਕਿਉਂ ਮੈਨੂੰ ਨਾ ਇੰਸਟਾ ਤੇ ਬਾਹਲੇ ਕਮੈਂਟ ਆਉਂਦੇ ਸੀਗੇ ਵੀ ਬਾਈ ਕਬੂਤਰੀਆਂ ਆਂਡਿਆਂ ਤੋਂ ਰੁਕ ਰਹੀਆਂ ਨੇ, ਠੀਕ ਹੈ। ਤੇ ਕੁਛ ਆਪਾਂ ਕਰਾਵਾਂਗੇ ਆਪਣੇ ਕਬੂਤਰਾਂ ਦਾ ਸ਼ੌਂਕ, ਠੀਕ ਆ, ਜਿਹੜੇ ਆਪਣੇ ਮੇਨ ਵੱਡੇ ਜੋੜੇ ਆ। ਹੁਣ ਇਹ ਵੀਡੀਓ ਆਪਾਂ ਕਈ ਪਾਵਾਂਗੇ, ਕਿਉਂ ਕਈ ਭਰਾ ਕਹਿ ਜਾਂਦੇ ਆ ਤੁਹਾਡੇ ਕੋਲੇ ਕਿਹੜਾ ਬਲੱਡ ਹੈ ਜੇ ਉਹ, ਹਨਾ। ਤਾਂ ਆਪਾਂ ਭਰਾਵਾਂ ਨੂੰ ਕਬੂਤਰ ਦਿਖਾਵਾਂਗੇ, ਠੀਕ ਆ। ਦੇਖ ਕੇ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਕਬੂਤਰ ਕਿਵੇਂ ਲੱਗੇ, ਚੰਗੇ ਨੇ ਮਾੜੇ ਨੇ ਜਾਂ ਕੀ ਗੱਲਬਾਤ ਆ। ਆਪਾਂ ਬਹੁਤ ਮਿਹਨਤ ਨਾਲ ਬਣਾਏ ਨੇ। ਸੋ ਇੱਕ ਕਬੂਤਰ ਆਹ ਬਾਈ ਚਿੱਟੀਆਂ ਅੱਖਾਂ ਦਾ, ਬਲੱਡ ਬਲੁੱਡ ਮੈਂ ਦੱਸਦਾ ਨਹੀਂ, ਬਲੱਡ ਤੁਸੀਂ ਆਪ ਹੀ ਦੇਖ ਕੇ ਦੱਸ ਦਿਓ। ਚਿੱਟੀਆਂ ਅੱਖਾਂ ਦਾ ਕਬੂਤਰ ਹੈ, ਠੀਕ ਹੈ। ਤੇ ਇਹ ਆਪਣੇ ਮਿੱਤਰ ਪਿਆਰੇ ਤੋਂ ਬੱਚੇ ਕਢਾਉਣ ਵਾਸਤੇ, ਮਤਲਬ ਆਂਡੇ ਧਰਾਉਣ ਵਾਸਤੇ ਲਿਆਂਦਾ। ਇਹ ਕਬੂਤਰ ਬਾਈ 11 ਵਜੇ ਬਹਿਣ ਲੱਗ ਗਿਆ ਸੀ, ਠੀਕ ਹੈ, ਤੇ 5:40 ਤੇ ਬੈਠਾ ਸੀਗਾ, 6 ਵਜੇ ਢਾਂਗਾ ਲੱਗਣਾ ਸੀ। ਇੰਨਾ ਜ਼ੋਰ ਲਾਇਆ ਇਹ ਜਾਨਵਰ ਨੇ, 11 ਵਜੇ ਦਾ ਬਹਿੰਦਾ ਬਹਿੰਦਾ 5:40 ਤੇ ਜਾ ਕੇ ਬੈਠਾ ਸੀ, ਠੀਕ ਹੈ। ਇਹ ਕਬੂਤਰ ਤੇ ਇਹ ਇਹਦੇ ਪੰਜੇ ਨੇ ਮਿੱਤਰੋ। ਸਾਰਾ ਕੁਝ ਆਪ ਹੀ ਦੇਖ ਕੇ ਦੱਸਿਓ ਮੈਨੂੰ ਜਾਨਵਰ ਕਿਵੇਂ। ਕੈਂਚੀ ਤਾਂ ਲਾਏ ਨੇ ਬਾਈ, ਪਹਿਲਾਂ ਜਾਲ ਨਹੀਂ ਲੱਗਿਆ ਸੀ, ਕਿਉਂ ਬਗਾਨੇ ਕਬੂਤਰ ਨੇ, ਕਈ ਵਾਰੀ ਹੋ ਜਾਂਦਾ ਨਾ ਭੱਜ ਭਜਾਏ ਦਾ, ਠੀਕ ਹੈ। ਇੱਕ ਕਬੂਤਰ ਆਪਾਂ ਇਹ ਲਿਆਂਦਾ ਹੋਇਆ ਬੱਚੇ ਕਢਾਉਣ ਨੂੰ, ਠੀਕ ਹੈ। ਚਿੱਟੀਆਂ ਅੱਖਾਂ ਦਾ, ਕਾਲੀ ਨੋਕ ਹੈ, ਤੇ ਬਲੱਡ ਤੁਸੀਂ ਆਪ ਹੀ ਦੇਖ ਕੇ ਦੱਸ ਦਿਓ ਮੈਨੂੰ ਕਿਵੇਂ ਆ। ਜਿਹੜੀ ਇਹਦੇ ਨਾਲ ਕਬੂਤਰੀ ਲਾਈ ਆਪਾਂ ਘਰ ਦੀ, ਉਹ ਵੀ ਤੁਹਾਨੂੰ ਦਿਖਾਉਣਾ, ਠੀਕ ਆ। ਤੇ ਆ ਜਾਓ। ਸੋ ਆਹ ਆਪਾਂ ਪੱਠੀ ਲਾਈ ਆ ਬਈ ਘਰ ਦੀ, ਠੀਕ ਆ। ਤੇ ਹੁਣ ਇੱਕ ਤੁਹਾਨੂੰ ਮੈਂ ਬਲੱਡ ਦਿਖਾਉਣਾ ਵੀ ਬਲੱਡ ਕਿਵੇਂ ਬਣਦਾ ਬਾਈ। ਮੈਂ ਬਹੁਤ ਮਿਹਨਤ ਨਾਲ ਜਾਨਵਰ ਬਣਾਏ ਨੇ, ਠੀਕ ਆ। ਆਹ ਇਹਦੇ ਪੰਜੇ ਨੇ ਮਿੱਤਰੋ, ਠੀਕ ਆ। ਘਰ ਦੀ ਪੱਠੀ ਆ, ਉਡਾ ਕੇ ਬੰਦ ਕੀਤੀ ਆ। ਇਹਦਾ ਭਰਾ ਆਪਣਾ ਇੱਕ ਮਿੱਤਰ ਪਿਆਰਾ ਸੀਗਾ ਨਾਲ ਦੇ ਪਿੰਡ ਦਾ ਹੀ, ਬਾਹਲੇ ਕਿਸੇ ਨੇ ਸਿਫਾਰਸ਼ ਪਾਈ ਵੀ ਐਂ ਕਰਕੇ ਜਾਨਵਰ ਦੇ, ਉਹਦੇ ਜਾਨਵਰ ਮਰ ਗਏ। ਉਹਨੂੰ ਆਪਾਂ ਇੱਕ ਪੱਠਾ ਦਿੱਤਾ ਸੀਗਾ ਬਈ, ਸਰੋਂ ਫੁੱਲੀ ਅੱਖ ਦਾ ਸੀ ਇਹਦਾ ਭਰਾ, ਠੀਕ ਹੈ। ਤੇ ਉਹਦੇ ਕੋਲੇ 5-5 ਦਾ ਟਾਈਮ ਕਰਦਾ ਰਿਹਾ ਬਈ ਇਹਦਾ ਭਰਾ। ਲਾਲ ਛਿੱਟ ਨੇ ਇਹਦੇ ਸਿਰ ਤੇ, ਕਾਲੀ ਡੱਬੀ ਨੋਕ ਆ, ਖੱਟੀਆਂ ਅੱਖਾਂ ਦੀ ਆ, ਠੀਕ ਆ। ਪਰ ਦਿਖਾ ਤੇ, ਪੂਛ ਦਿਖਾ ਤੇ, ਆਹ ਦੇਖ ਲਓ, ਠੀਕ ਆ, ਕੈਰੀ ਪੂਛ ਦੀ ਆ। ਇਹ ਉਹਦੇ ਨਾਲ ਕਬੂਤਰੀ ਲੱਗੀ ਹੋਈ ਆ ਬਈ। ਇਹ ਥੋੜੀ ਜਿਹੀ ਉਹਦੇ ਨਾਲ ਛੋਟੀ ਆ, ਉਹ ਕੱਦ 'ਚ ਵੱਡਾ, ਠੀਕ ਆ। ਪੱਲਿਆਂ ਦਾ ਫਰਕ ਹੈ, ਪਰਾਂ ਦਾ ਫਰਕ ਹੈ, ਠੀਕ ਆ। ਸਭ ਚੀਜ਼ਾਂ ਇਹ ਦੇਖ ਕੇ ਆਪਾਂ ਫੇਰ ਲਾਉਣੇ ਆ ਜੋੜੀ, ਠੀਕ ਹੈ। ਇੱਕ ਇਹ ਜੋੜੀ ਹੋ ਗਈ। ਹੁਣ ਤੁਹਾਨੂੰ ਮੈਂ ਬਲੱਡ ਬਣਾਇਆ ਜਿਹੜਾ ਇਕੱਠਾ ਸਾਰਾ, ਇੱਕੋ ਹੀ ਬਲੱਡ ਆ ਸਾਰਾ, ਉਹ ਦਿਖਾਉਣਾ ਬਈ ਚਾਰੇ ਪੰਜੇ ਭੈਣ ਭਰਾ, ਤੇ ਦੇਖ ਕੇ ਤੁਸੀਂ ਦੱਸਿਓ ਵੀ ਕਿਵੇਂ ਬਣੇ ਨੇ। ਤੇ ਹੁਣ ਨਾਲੇ ਦੱਸਾਂਗੇ ਤੁਹਾਨੂੰ ਵੀ ਆਂਡਿਆਂ ਤੋਂ ਰੁਕੀਆਂ ਹੋਈਆਂ ਕਬੂਤਰੀਆਂ ਵਾਸਤੇ ਆਪਾਂ ਕੀ ਕਰੀਏ।
ਸੋ ਆਹ ਨੇ ਮਿੱਤਰੋ, ਸੇਮ ਚੀਜ਼ਾਂ ਨੇ, ਦੇਖੋ ਇਹ ਪੰਜੇ ਭੈਣ ਭਾਈ ਨੇ, ਠੀਕ ਆ। ਇੱਕ ਖੱਟੀਆਂ ਦਾ ਆ ਗਿਆ, ਇੱਕ ਸਰੋਂ ਫੁੱਲੀ ਅੱਖ ਦਾ ਆ ਗਿਆ, ਠੀਕ ਹੈ ਨਾ, ਇੱਕ ਚਿੱਟੀਆਂ ਦਾ, ਇੱਕ ਸਰੋਂ ਫੁੱਲੀ ਅੱਖ ਦਾ ਤੇ ਤਿੰਨ ਖੱਟੀਆਂ ਦੇ ਨੇ। ਇਹ ਨੇ ਆਪਣੇ ਬਈ ਪੰਜੇ ਦੇ ਪੰਜੇ ਜਿਹੜੇ ਇੱਕੋ ਬਲੱਡ ਬਣਾਇਆ ਆਪਾਂ, ਠੀਕ ਹੈ। ਐ ਬਲੱਡ ਬਣਦਾ ਹੁੰਦਾ ਬਈ, ਸੇਮ ਨੇ ਜਮਾਂ, ਕੋਈ ਫਰਕ ਨਹੀਂ, ਸਿਰਫ ਬਸ ਅੱਖਾਂ ਦਾ ਫਰਕ ਆ, ਡਾਈ ਸਾਰਾ ਕੁਛ ਇੱਕੋ ਹੀ ਹੈ ਇਹਨਾਂ ਦਾ, ਠੀਕ ਹੈ। ਇਹ ਆਪਾਂ ਇੱਕੋ ਹੀ ਜੋੜੀ ਦੇ ਬਣਾਏ ਹੋਏ ਪੱਠੇ ਨੇ ਬਾਈ, ਠੀਕ ਹੈ। ਤੇ ਆਪਾਂ ਇਹ ਸਾਰੇ ਉਡਾ ਕੇ ਬੰਦ ਕੀਤੇ ਹੋਏ ਨੇ। ਤੇ ਹੁਣ ਤੁਹਾਨੂੰ ਆਪਾਂ ਦੱਸਦੇ ਹਾਂ ਆਂਡਿਆਂ ਤੋਂ ਜਿਹੜੀਆਂ ਬੰਦ ਕਬੂਤਰੀਆਂ ਉਹਨਾਂ ਵਾਸਤੇ। ਇੱਕ ਤਾਂ ਮਿੱਤਰੋ ਬੰਗ ਭਸਮ, ਠੀਕ ਹੈ, ਦੂਜੀ ਹੈ ਵੀਰੇ ਲੋਹ ਭਸਮ, ਠੀਕ ਹੈ। ਇਹ ਦੋ ਭਸਮਾਂ ਨੇ, ਇੱਕ ਅੰਬ ਹਲਦੀ, ਠੀਕ ਹੈ, ਉਬਲੇ ਹੋਏ ਆਂਡੇ ਜਿਹੜੇ ਹੁੰਦੇ ਨੇ ਦੇਸੀ, ਉਹਨਾਂ ਦੇ ਛਿਲਕੇ, ਠੀਕ ਹੈ। ਇਹ ਤਿੰਨੇ ਚਾਰੇ ਚੀਜ਼ਾਂ ਨੇ ਜਿਹੜੀਆਂ, ਇਹਨਾਂ ਨੂੰ ਮਿਕਸ ਕਰ ਲਿਓ। ਮਿਕਸ ਕਰਕੇ ਵੀਰੇ ਆਟੇ 'ਚ ਗੋਲੀਆਂ ਬਣਾ ਲਿਓ ਛੋਲੇ ਦੇ ਦਾਣੇ ਜਿੰਨੀਆਂ, ਕਬੂਤਰ ਪਾੜ ਦਿਓ, ਅੱਡੋ ਅੱਡ ਕਰ ਦਿਓ, ਠੀਕ ਆ। ਕਰਕੇ 15 ਦਿਨ ਲਗਾਤਾਰ ਦੇਣੇ ਆ ਬਾਈ, ਸਵੇਰੇ ਸ਼ਾਮ ਇੱਕ ਇੱਕ ਗੋਲੀ, ਠੀਕ ਆ। ਘੱਟੋ ਘੱਟ ਇੱਕ ਮਹੀਨਾ ਕਬੂਤਰਾਂ ਨੂੰ ਰੈਸਟ ਦੇਣੀ ਆ, ਵਧੀਆ ਖੁਰਾਕ ਪਾਉਣੀ ਆ ਚੰਗੀ, ਠੀਕ ਆ। ਤੇ ਅੱਡ ਰੱਖਣਾ, ਦੁਬਾਰਾ ਦੱਸ ਦਿੰਦਾ, ਬੰਗ ਭਸਮ, ਲੋਹ ਭਸਮ, ਅੰਬ ਹਲਦੀ। ਅੰਬ ਹਲਦੀ ਲਿਆਇਓ, ਠੀਕ ਹੈ, ਪੀਸੀ ਪਸਾਈ ਨਾ ਲਿਆਇਓ, ਆਪ ਪੀਸਿਓ ਲਿਆ ਕੇ ਘਰੇ, ਠੀਕ ਹੈ। ਬੰਗ ਭਸਮ, ਲੋਹ ਭਸਮ, ਅੰਬ ਹਲਦੀ ਤੇ ਉਬਲੇ ਹੋਏ ਆਂਡੇ ਦੇਸੀਆਂ ਦੇ ਛਿਲਕੇ, ਇਹ ਚਾਰੇ ਚੀਜ਼ਾਂ ਨੂੰ ਵੀਰੇ ਆਟੇ ਦੇ ਵਿੱਚ ਮਿਕਸ ਕਰਕੇ ਛੋਲੇ ਦੇ ਦਾਣੇ ਜਿੱਡੀਆਂ ਜਿੱਡੀਆਂ ਗੋਲੀਆਂ ਬਣਾ ਲਿਓ ਤੇ ਗੋਲੀਆਂ ਬਣਾ ਕੇ ਕਬੂਤਰਾਂ ਨੂੰ ਅੱਡੋ ਅੱਡ ਕਰ ਲਿਓ, ਠੀਕ ਹੈ। ਜਿਹੜੀ ਕਬੂਤਰੀ ਪਿੱਲੇ ਆਂਡੇ ਧਰਦੀ ਹੈ ਜਾਂ ਆਂਡੇ ਨਹੀਂ ਧਰਦੀ, ਠੀਕ ਹੈ, ਜੇ ਤਾਂ ਹੋਇਆ ਕੋਈ ਅੰਦਰੋਂ ਕਿਸੇ ਚੀਜ਼ ਦੀ ਘਾਟ, ਉਹ ਪੂਰੀ ਹੋ ਜਾਊਗੀ, ਠੀਕ ਹੈ। ਤੇ ਜੇ ਉਹੀ ਰੱਬ ਕੰਨੀ ਹੋਈ ਬਈ ਬੰਦ ਹੋਏ, ਫਿਰ ਤਾਂ ਕੋਈ ਵੀ ਨਹੀਂ ਕੁਛ ਕਰ ਸਕਦਾ, ਹਨਾ। ਇਹ ਸਿਰਫ ਇਲਾਜ ਹੁੰਦੇ ਨੇ, ਕਈ ਚੱਲ ਪੈਂਦੀਆਂ ਨੇ, ਕਈ ਨਹੀਂ ਚੱਲਦੀਆਂ ਬਈ, ਆਂਡੇ ਨਹੀਂ ਧਰਦੀਆਂ। ਮੇਰੇ ਕੋਲ ਦੋ ਕਬੂਤਰੀਆਂ ਸੀ, ਆਂਡੇ ਨਹੀਂ ਧਰਦੀਆਂ ਸੀ, ਠੀਕ ਆ, ਵਾਹਿਗੁਰੂ ਦੀ ਕਿਰਪਾ ਨਾਲ ਉਹ ਧਰਨ ਲੱਗ ਗਈਆਂ। ਸੋ ਇੱਕ ਆਪਣੇ ਭਰਾ ਨੇ ਆਪਾਂ ਨੂੰ ਗਿਫਟ ਦਿੱਤੇ ਸੀ ਬਾਈ, ਧੀਰੇ ਮਾਖੇ ਨੇ, ਕਾਪੀ ਤੇ ਹੁੰਦਾ ਬਾਈ ਆਪਣਾ, ਪੂਰਾ ਸੁਪਰਸਟਾਰ ਆ, ਪੂਰਾ ਨਾਮ ਆ ਬਾਈ ਦਾ। ਉਹਨੇ ਆਪਾਂ ਨੂੰ ਦੋ ਜੋੜੇ ਦਿੱਤੇ ਸੀ, ਉਹਨਾਂ ਦਾ ਵੀ ਤੁਹਾਨੂੰ ਸ਼ੌਂਕ ਕਰਾਉਣਾ ਵੀ ਬਾਈ ਨੇ ਆਪਾਂ ਨੂੰ ਕਿਹੜੇ ਜੋੜੇ ਦਿੱਤੇ ਸੀ। ਤੇ ਆਂਡਿਆਂ ਵਾਸਤੇ ਆਪਾਂ ਤੁਹਾਨੂੰ ਦੱਸਤਾ ਵੀਰੇ, ਦੁਬਾਰਾ ਫੇਰ ਦੱਸ ਦਿੰਨਾ, ਠੀਕ ਆ। ਕਈ ਭਰਾ ਕਹਿੰਦੇ ਆ ਬਾਈ ਵਿੱਚ ਦੱਸਿਆ ਤਾਂ ਹੈ ਨਹੀਂ, ਜੇ ਨਹੀਂ ਉਹ ਨਹੀਂ। ਬੰਗ ਭਸਮ, ਲੋਹ ਭਸਮ, ਅੰਬ ਹਲਦੀ ਤੇ ਉਬਲੇ ਹੋਏ ਆਂਡੇ ਦੇਸੀਆਂ ਦੇ ਛਿਲਕੇ, ਠੀਕ ਹੈ, ਲੈ ਕੇ ਇਹਨਾਂ ਨੂੰ ਆਟੇ ਦੇ ਵਿੱਚ ਗੋਲੀਆਂ ਬਣਾ ਲਿਓ। 15 ਦਿਨ ਲਗਾਤਾਰ ਦੇਣੀਆਂ ਸਵੇਰੇ ਸ਼ਾਮ। ਵਧੀਆ ਖੁਰਾਕ ਰੱਖਿਓ, ਅੱਡੋ ਅੱਡ ਕਬੂਤਰ ਰੱਖਿਓ, ਇੱਕ ਮਹੀਨਾ ਅੱਡ ਰੱਖਿਓ, ਉਦੋਂ ਬਾਅਦ ਵਾਹਿਗੁਰੂ ਦੀ ਕਿਰਪਾ ਨਾਲ ਲਾ ਦਿਓ ਜੋੜੀਆਂ। ਹੁਣ ਤੁਹਾਨੂੰ ਮੈਂ ਦਿਖਾਉਣਾ ਜਿਹੜੇ ਜੋੜੇ ਆਪਾਂ ਲਿਆਂਦੇ ਨੇ, ਉਹਨਾਂ 'ਚ ਇੱਕ ਨੇ ਤਾਂ ਆਂਡੇ ਧਰ ਲਏ, ਠੀਕ ਹੈ, ਤੇ ਦੂਜੇ ਹਜੇ ਰਹਿੰਦੇ ਨੇ। ਆ ਮਿੱਤਰਾ ਓਏ, ਬਾਈ ਨੇ ਇੱਕ ਤਾਂ ਆਪਾਂ ਨੂੰ ਆਹ ਕਬੂਤਰ ਦਿੱਤਾ ਕਮੜਲਾ ਖੱਟੀ ਕਾਲੀ ਦਾ, ਠੀਕ ਹੈ। ਡੱਬੀ ਇਹਦੀ ਨੋਕ ਹੈ, ਖੱਟੀ ਕਾਲੀ ਅੱਖ ਦਾ, ਇਧਰੋਂ ਸ਼ਾਹ ਅੱਖ ਆ, ਇਧਰੋਂ ਖੱਟੀਆਂ ਦਾ, ਠੀਕ ਹੈ। ਆਪਾਂ ਨੂੰ ਆਹ ਕਬੂਤਰ ਦਿੱਤਾ ਬਾਈ। ਆਹ ਇਹਦੇ ਪਰ ਨੇ, ਪਰਾਂ ਦੀ ਲੈਂਥ ਦੇਖ ਲਓ, ਠੀਕ ਹੈ, ਐਂ ਦੇਖ ਲਓ ਚਾਹੇ, ਠੀਕ ਹੈ, ਕਿਉਂ ਕਈ ਭਰਾ ਐਂ ਦੇਖਦੇ ਹੁੰਦੇ ਨੇ, ਆਹ ਚੀਜ਼ ਦੇਖਦੇ ਹੁੰਦੇ ਨੇ ਵੀ ਪਰ ਇੱਥੇ ਹੈਗੇ ਨੇ, ਫੁੱਲ ਨੇ, ਸਹੀ ਆ। ਕੱਛ ਦੇਖ ਲਓ ਬਾਈ, ਇਹ ਜੋੜੀਆਂ ਦੇਖ ਕੇ ਲਾਉਣੀਆਂ ਪੈਂਦੀਆਂ ਨੇ, ਠੀਕ ਆ। ਬਹੁਤ ਕੁਝ ਦੇਖਣਾ ਹੁੰਦਾ ਜੋੜੀਆਂ 'ਚ ਬਈ, ਕਈ ਭਰਾ ਦੇਖਦੇ ਹੋਣਗੇ, ਕਈ ਨਾ। ਜੋੜ ਬੰਦ ਆ, ਠੀਕ ਆ। 4.5 ਉਂਗਲਾਂ ਤੋਂ ਉੱਤੇ ਦੀ ਇਹਦੀ ਹੱਡੀ ਆ, ਠੀਕ ਆ। ਕਿਸ਼ਤੀ ਨੂਮਾ ਹੈਗੀ ਆ, ਛੋਟੇ ਜਿਹੇ ਸਿਰ ਦਾ, ਕੱਦ ਕਾਠ ਦਾ ਵੱਡਾ। ਇਹਦੇ ਨਾਲ ਕਬੂਤਰੀ ਲੱਗੀ ਜਿਹੜੀ, ਉਹ ਵੀ ਦਿਖਾਉਣਾ ਤੁਹਾਨੂੰ। ਦਿੱਤੀ ਆ ਬਈ ਬਾਈ ਨੇ ਆਪਾਂ ਨੂੰ, ਚਿੱਟੀਆਂ ਅੱਖਾਂ ਦੀ ਆ, ਭੂਰੀ ਡੱਬੀ ਨੋਕ ਆ, ਲਾਲ ਸਿਰੀ ਆ ਟੋਪੀ ਵਾਲੀ, ਠੀਕ ਆ। ਆ ਇਹਦੇ ਪੰਜੇ ਨੇ, ਛੋਟੇ ਜਿਹੇ ਕੱਦ ਦੀ ਆ, ਇਹ ਉਸੇ ਕਬੂਤਰ ਨਾਲ ਹੀ ਲਾਈ ਹੋਈ ਆ ਆਪਾਂ, ਸਾਰਾ ਆਈ ਜਾਂਦੀ ਆ, ਠੀਕ ਆ। ਇਹਦੇ ਤਿੱਖੇ ਪਰ ਨੇ ਬਈ, ਆ ਦੇਖੋ, ਤੀਰ ਵਾਂਗੂ ਨਾ ਇਹਦੇ ਤਿੱਖੇ ਨੇ ਉੱਤੋਂ, ਆ ਦੇਖੋ, ਇਹ ਤੇਜ਼ ਉੱਡੂਗੀ, ਠੀਕ ਆ। ਕੈਰੀ ਕਲੀ ਦੀ ਆ, ਪੂਛ ਕੈਰੀ ਦੀ ਆ, ਠੀਕ ਆ। ਛੋਟੇ ਜਿਹੇ ਕੱਦ ਦੀ ਆ, ਜੋੜ ਇਹਦੇ ਬੰਦ ਆ ਜਮਾਂ, ਠੀਕ ਆ। 4 ਉਂਗਲਾਂ ਦੀ ਹੱਡੀ ਆ, ਠੀਕ ਆ। ਆਹ ਕਬੂਤਰੀ ਆ, ਇਹਨੇ ਆਂਡੇ ਲਾ ਲਏ ਬਾਈ, ਠੀਕ ਆ। ਤੇ ਦੂਜੀ ਜੋੜੀ ਮੈਂ ਇਕੱਠੀ ਵੀ ਦਿਖਾ ਦਿੰਦਾ ਤੁਹਾਨੂੰ, ਕਿਉਂਕਿ ਐ ਬਾਹਲਾ ਟਾਈਮ ਲੱਗ ਜੂਗਾ। ਦੂਜੀ ਜੋੜੀ ਬਾਈ ਨੇ ਆਪਾਂ ਨੂੰ ਆਹ ਦਿੱਤੀ ਆ, ਆਹ ਜੋੜੀ ਖੱਟੀਆਂ ਦਾ ਲਾਲ ਚੀਨਾ ਕਬੂਤਰ ਆ, ਚਿੱਟੀਆਂ ਦੀ ਲਾਲ ਚੀਨੀ ਕਬੂਤਰੀ ਆ, ਠੀਕ ਆ। ਕੱਦ ਕਾਠ 'ਚ ਫਰਕ ਆ, ਠੀਕ ਆ। ਜੋੜ ਦੋਵਾਂ ਦੇ ਬੰਦ ਆ, ਕਬੂਤਰੀ ਦਾ ਮਾੜਾ ਜਿਹਾ ਖੁੱਲਾ। ਆਹ ਕਬੂਤਰ ਦੇ ਪਰ ਨੇ। ਨਾ ਬੇਟਾ ਨਾ, ਨਾ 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 ਮੇਰਾ ਪੁੱਤ ਨਾ, 2 ਮਿੰਟ ਰੁਕ ਜਾ, ਨਹੀਂ ਤੰਗ ਕਰਦਾ ਬਾਹਲਾ, ਨਹੀਂ ਕਰਦਾ ਮੇਰੇ ਯਾਰ। ਆਹ ਕਬੂਤਰ ਆ ਬਈ, ਆਹ ਇਹਦੇ ਪਰ ਨੇ, ਠੀਕ ਆ। ਬਲੱਡ ਕਿਹੜਾ ਤੁਹਾਨੂੰ ਆਪ ਪਤਾ ਲੱਗ ਜੂਗਾ, ਦੇਖ ਕੇ ਮੈਨੂੰ ਦੱਸ ਦਿਓ ਵੀ ਕਿਹੜਾ ਬਲੱਡ ਲੱਗਦਾ ਤੁਹਾਨੂੰ, ਠੀਕ ਆ। ਆਹ ਕਬੂਤਰੀ ਦਿੱਤੀ ਆ ਬਾਈ ਲਾਲ ਚੀਨੀ। ਬਾਈ ਕਬੂਤਰੀ ਇੰਨੀ ਕੁ ਜ਼ਿਆਦਾ ਨਜਾਇਜ਼ ਚੰਗੀ ਆ ਵੀ ਦੇਖਣ ਵਾਲਾ ਦੇਖ ਕੇ ਦੱਸ ਸਕਦਾ, ਤੁਸੀਂ ਆਪ ਦੇਖ ਲਓ। ਕਬੂਤਰੀ ਗਰਮ ਹੈ ਥੋੜ੍ਹੀ ਜਿਹੀ, ਪਰ ਚੰਗੀ ਚੀਜ਼ ਆ ਪੂਰੀ ਟੌਪ ਦੀ। ਆਹ ਇਹਦੇ ਪਰਨੇ ਆਈ ਜਾਂਦੇ ਨੇ, ਠੀਕ ਆ। ਆਹ ਇਹਦੇ ਪੰਜੇ ਨੇ, ਜਾਮਣੀ ਜਿਹੇ ਪੰਜੇ ਨੇ, ਠੀਕ ਆ। ਆਹ ਇਹਦੀ ਪੂਛ ਆ, ਆਹ ਕਬੂਤਰੀ ਆ। ਸੋ ਠੀਕ ਆ, ਐਂ ਹੁਣ ਆਪਣੀਆਂ ਰੋਜ਼ ਵੀਡੀਓ ਆਇਆ ਕਰਨਗੀਆਂ ਮਿੱਤਰੋ, ਠੀਕ ਆ। ਤੇ ਭਰਾ ਬਣ ਕੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਵਧੀਆ ਕਮੈਂਟ ਕਰਿਆ ਕਰੋ ਭਰਾ ਬਣ ਕੇ, ਠੀਕ ਆ। ਤੇ ਇਸ ਤੋਂ ਬਾਅਦ ਹੁਣ ਦੜਾ ਦੜੀ ਆਉਣਗੀਆਂ ਵੀਡੀਓ ਤੇ ਸਾਰੀਆਂ ਜੋੜੀਆਂ ਦਾ ਤੁਹਾਨੂੰ ਮੈਂ ਸ਼ੌਂਕ ਕਰਾਉਂਗਾ, ਆਪਣੇ ਕੋਲੇ ਕਿਹੜੇ ਕਿਹੜੇ ਜਾਨਵਰ ਨੇ, ਕੀ ਗੱਲਬਾਤ ਹੈ। ਊਂ ਇੱਕ ਵਾਰੀ ਤੁਹਾਨੂੰ ਮੈਂ ਨਿਗਾਹ ਮਰਵਾ ਦੇਣਾ ਖੁੱਡਿਆਂ 'ਚ, ਠੀਕ ਆ। ਆਹ ਜਾਨਵਰ ਨੇ ਕੁਛ ਕੁ ਆਪਣੇ, ਕੁਛ ਕੁ ਜੋੜੀਆਂ ਹਜੇ ਲਾਈਆਂ ਹੋਈਆਂ ਨੇ ਮਿੱਤਰੋ, ਕਿਉਂ ਬਚੇ ਆਪਣੇ ਕੋਲੇ ਆਹੀ ਬਚੇ ਨੇ ਹਜੇ, ਠੀਕ ਆ। ਚੱਲ ਬੇਟਾ, ਕੁਛ ਕੁ ਆਹ ਨੇਗੇ ਕਬੂਤਰ ਇਹਦੇ 'ਚ, ਠੀਕ ਆ। ਤੇ ਆਹ ਆਪਣੇ ਪੱਠੇ ਨੇ ਐਤਕੀ ਵਾਲੇ, ਠੀਕ ਆ। ਆਹ ਕਬੂਤਰ ਨੇ ਆਪਣੇ ਕੋਲੇ ਕੁਛ ਕੁ। ਤੇ ਬਾਕੀ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦਿਆ ਕਰਾਂਗੇ। ਆਪਾਂ ਨੂੰ ਬਈ ਕਮੈਂਟਾਂ 'ਚ ਦੱਸ ਦਿਆ ਕਰੋ ਜੇ ਕੁਝ ਪੁੱਛਣਾ ਹੁੰਦਾ, ਜਾਂ ਆਪਣਾ ਇੰਸਟਾਗ੍ਰਾਮ ਆਈਡੀ ਆ ਮਰ ਜਾਣਾ ਗਿੱਲ ਤੇ ਸਰਚ ਮਾਰ ਲਿਓ। ਵੱਧ ਤੋਂ ਵੱਧ ਉਹਨੂੰ ਇੰਸਟਾਗ੍ਰਾਮ ਨੂੰ ਵੀ ਸਪੋਰਟ ਕਰੋ ਭਰਾ ਬਣ ਕੇ, ਠੀਕ ਆ। ਤੇ ਹੁਣ ਸਾਰੀਆਂ ਜੋੜੀਆਂ ਜਿੰਨੇ ਵੀ ਆਪਣੇ ਕੋਲ ਵੱਡੇ ਕਬੂਤਰ ਨੇ ਬਈ, ਠੀਕ ਹੈ, ਸਾਰੀਆਂ ਤੁਹਾਨੂੰ ਜੋੜੀਆਂ ਦਿਖਾਵਾਂਗੇ। ਤੇ ਬਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਲਵ you ਆ ਸਾਰੇ ਭਰਾਵਾਂ ਨੂੰ।